ਨੇ ਪੁੱਛਿਆ ਬੇਬੇ ਬੋਟ ਕੀ ਨੂੰ ਪਾਉਣੀ ਐ ਕਹਿੰਦੀ ਹੋਰ ਕੀ ਨੂੰ ਪਾਉਣੀ ਐ ਝਾੜੂ ਵਾਲਿਆਂ ਨੂੰ ਪਾਈ ਤੇਰਾ ਮਾਮਾ 1000 ਰੁਪਏ ਲੈ ਕੇ ਆਇਆ ਕਰੂਗਾ ਮਹੀਨੇ ਦਾ ਹੁਣ 4 ਸਾਲ ਹੋ ਗਿਆ ਮਾਮੇ ਨੂੰ ਟੀਕਦੇ ਮਾਮਾ ਮੁੜ ਕੇ ਆਇਆ ਹੀ ਐ ਪਹਿਲਾਂ ਕਿਹਾ ਸੀ ਕਿ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ ਤੁਸੀਂ ਪੰਜਾਬ ਪੜਾਉਣ ਲੱਗੇ ਐ ਲੇਕਿਨ ਲੋਕਾਂ ਨੇ ਸਮਝਿਆ ਨਹੀਂ ਆਪਣੇ ਵਾਲਾ ਜਿਹੜਾ ਤੂ ਤੂ ਹੈ ਨਾ ਭਗਵੰਤ ਮਾਨ ਇਹਦੀ ਤਾਂ ਚੱਲਦੀ ਹੋ ਕੋਈ ਨਹੀਂ ਹੈ ਕੋਈ ਨਹੀਂ ਪੁੱਛਦਾ ਇਹਨੂੰ ਸਾਰਾ ਕੁਝ ਕੇਜਰੀਵਾਲ ਦੇ ਹੱਥ 'ਚ ਹੈ ਤੇ ਕੇਜਰੀਵਾਲ ਪੰਜਾਬ ਨੂੰ ਲੁੱਟ-ਲੁੱਟ ਕੇ ਲੈ ਜਾ ਰਿਹਾ ਹੈ ਪਤਾ ਨਹੀਂ ਕੀ ਖੁਰ ਹੁੰਦੀ ਹੈ ਜਦ ਦੇਖਦਾ ਸਿੱਖ ਕੌਮ ਦੇ ਖਿਲਾਫ ਬੋਲੂਗਾ ਜਦ ਦੇਖਦਾ ਜਥੇਦਾਰ ਸਾਹਿਬ ਅਕਾਲ ਤਖਤ ਦੇ ਖਿਲਾਫ ਬੋਲੇਗਾ ਜਲ ਦੇਖਦਾ ਐ ਜੀਪੀਸੀ ਦੇ ਖਿਲਾਫ ਬੋਲੇਗਾ ਸਿੱਖ ਕੌਮ ਇੱਕ ਸੋਚੀ ਸਮਝੀ ਸ਼ਾਹਦ ਦੇ ਨਾਲ ਭਗਵੰਤ ਮਾਨ ਦੇ ਰਾਹੀਂ ਆਰਐਸਐਸ ਦੇ ਕੇਜਰੀਵਾਲੂ ਨਹੀਂ ਬਾਖਸ਼ੜ ਮੁਲਕ ਜਗੀਰੀ ਜਿੱਥੇ ਮਾਵਾਂ ਪੈਣਾ ਦਾ ਅਸ਼ੀਰਵਾਦ ਹੋ ਜਾਏ ਨਾ ਫੇਰ ਆ ਤਾਂ ਪੰਜਾਬ ਦੀ ਗੱਲ ਆ ਆਪਾਂ ਦਿੱਲੀ ਜਿੱਤ ਲਈ ਆ ਸਾਰੇ ਜਾਣੇ ਜਾਂਦੇ ਲੇਕੇ ਨਾ ਬੀਬੀਓ ਮੈਂ ਹੁਣ ਤੁਹਾਡੇ 1000 ਰੁਪਏ ਵਾਲੀ ਗੱਲ ਨਹੀਂ ਕਰਨੀ ਉਹ ਕੁੜੀ ਨੇ ਪੁੱਛਿਆ ਬੇਬੇ ਬੋਟ ਕੀ ਨੂੰ ਪਾਉਣੀ ਐ ਕਹਿੰਦੀ ਹੋਰ ਕੀ ਨੂੰ ਪਾਉਣੀ ਐ ਝਾੜੂ ਵਾਲਿਆਂ ਨੂੰ ਪਾਈ ਤੇਰਾ ਮਾਮਾ 1000 ਰੁਪਏ ਲੈ ਕੇ ਆਇਆ ਕਰੂਗਾ ਮਹੀਨੇ ਦਾ ਹੁਣ 4 ਸਾਲ ਹੋ ਗਿਆ ਮਾਮੇ ਨੂੰ ਡੀਕਦੇ ਮਾਮਾ ਮੁੜ ਕੇ ਆਇਆ ਹੀ ਨਹੀਂ ਜਿਹੜਾ ਮਾਵਾ ਪੈਣਾ ਨਾਲ ਵੀ ਧੋਖਾ ਕਰ ਗਿਆ ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ ਹੈ ਬੀਬੀਆਂ ਨੂੰ ਹਜ਼ਾਰ-ਹਜ਼ਾਰ ਰੁਪਏ ਕਹਿ ਕੇ ਪੁੱਛਿਆ ਹੀ ਨਹੀਂ ਮਨਰੇਗਾ ਸਕੀਮ ਸ਼੍ਰੀਮਤੀ ਸੋਨੀਆ ਗਾਂਧੀ ਜੀ ਸਾਡੇ ਪ੍ਰਧਾਨ ਮੰਤਰੀ ਤੇ ਰਾਹੁਲ ਗਾਂਧੀ ਜੀ ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਲੈ ਕੇ ਆਈ ਗਰੀਬਾਂ ਨੂੰ 100 ਦਿਨ ਦੀ ਗਰੰਟੀ ਦਿੱਤੀ ਕਿ ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ 100 ਦਿਨ ਰੋਜ਼ਗਾਰ ਮਿਲੇਗਾ ਲੇਕਿਨ ਆ ਸਰਕਾਰ ਆਈ ਹੈ ਗਰੀਬਾਂ ਦੇ ਪੇਟ 'ਚ ਲੱਤ ਮਾਰਦੀ ਹੁਣ ਗਰੰਟੀ ਨਹੀਂ ਰਹੀ ਲੇਕਿਨ ਰੋਜ਼ਗਾਰ ਦੀ ਗਰੰਟੀ ਨਹੀਂ ਰਹੀ ਬੇਰੋਜ਼ਗਾਰੀ ਦੀ ਗਰੰਟੀ ਜ਼ਰੂਰ ਦੇਤੀ ਕਿ 60 ਦਿਨ ਤੁਹਾਨੂੰ ਕੰਮ ਨਹੀਂ ਮਿਲਣਾ ਜਦ ਖੇਤੀ ਦਾ ਸੀਜ਼ਨ ਹੋਏਗਾ। ਨਾ ਜੇ ਇਹਨੂੰ ਪੁੱਛੇ મોદી ਨੂੰ ਵੀ ਨਿਆਣੇ ਤੇਰੇ ਘਰ ਛੱਡ ਕੇ ਆਉਣੇ। 60 ਦਿਨ ਕਿੱਥੋਂ ਖਾਵਾਗੇ? ਕਿੱਥੋਂ ਬੀਬੀਆਂ ਪੈਣਾ ਗਰੀਬ ਪਰਿਵਾਰ ਗੁਜ਼ਾਰਾ ਕਰਨਗੇ? ਗਰੀਬ ਦੇ ਪੇਟ ਤੇ ਲੱਤ ਮਾਰਤੀ 100% 90% ਕੇਂਦਰ ਵਾਲੇ ਪੈਸਾ ਪਾਉਂਦੇ ਸੀ। ਹੁਣ ਕਹਿੰਦੇ ਜੀ 60 ਪੈਸੇ ਕੇਂਦਰ ਪਾਊਗਾ 40 ਪੈਸੇ ਪੰਜਾਬ ਵਾਲੇ ਪਾਉਣਗੇ ਉਹ ਪੰਜਾਬ ਦੀ ਸਰਕਾਰ ਕੋਲ ਤਾਂ ਫੀਮ ਖਾੜ ਨੂੰ ਪੈਸੇ ਨਹੀਂ ਹੈ ਇਹਨਾਂ ਨੇ ਕਿੱਥੇ ਦੇਣੇ ਆ ਇਹਨਾਂ ਨੇ ਆਪਣੇ 4 ਸਾਲ ਵਿੱਚ ਮਨਰੇਗਾ ਸਹੀ ਤਰੀਕੇ ਨਾਲ ਨਹੀਂ ਚਲਾਈ ਹੁਣ ਕਿੱਥੇ ਦੇ ਚਲਾਣਗੇ ਤੇ ਨਾਲ ਇਹਨਾਂ ਨੇ ਜਿਹੜੀ ਕਾਨੂੰਨੀ ਗਾਰੰਟੀ ਦੀ ਉਹ ਵੀ ਬੰਦ ਕਰਤੀ ਹੁਣ ਪੰਚਾਇਤਾਂ ਦੀ ਨਹੀਂ ਚੱਲਣੀ ਪੰਚਾਇਤ ਆਪਣੀ ਮਰਜ਼ੀ ਨਾਲ ਨਹੀਂ ਕੰਮ ਦੇ ਸਕਦੇ ਹੁਣ ਕੇਂਦਰ ਸਰਕਾਰ ਤੇ ਪਹਿਲਾਂ ਮਨਜ਼ੂਰੀ ਲੈਣੀ ਪੈਣੀ ਤਾ ਮਨਰੇਗਾ ਚੱਲੇਗਾ ਮਨਰੇਗਾ ਬੰਦ ਹੋ ਗਈ ਆ ਗਰੀਬ ਨੂੰ ਆਟਾ ਦਾਲ ਸਕੀਮ ਚ ਕਣਕ ਮਿਲਦੀ ਸੀ 30 ਕਿਲੋ ਐਸਾ ਭਗਵੰਤਮਾਨ ਦਾ ਢਿੱਡ ਦੁਖਿਆ 5 ਕਿਲੋ ਪਰ ਆ ਗਿਆ ਹੁਣ ਮਿਲਦੀ ਮੈਨਾਂ ਦੀ 5 ਕਿਲੋ ਜੇ ਇਹਨੂੰ ਕੋਈ ਪੁੱਛੇ 5 ਕਿਲੋ ਦੇ ਨਾਲ ਘਰ ਚੱਲ ਜਾਏਗਾ ਬੱਚਿਆਂ ਦਾ ਪੇਟ ਭਰ ਜਾਏਗਾ ਫਿਰ ਕੱਚੇ ਮਕਾਨਾਂ ਦੀ ਸਕੀਮ ਚੱਲੀ ਸੀ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਹੋਈ ਸੀ ਗਰੀਬ ਦਾ ਮਕਾਨ ਬਣ ਜਾਂਦਾ ਸੀ ਭਗਵੰਤ ਮਾਨ ਨੇ ਉਹ ਵੀ ਬੰਦ ਕਰੀ ਹੋਈ ਹੈ ਗਰੀਬ ਦੀ ਕੁੜੀ ਦੇ ਵਿਆਹ ਪਰ ਸ਼ਗਰ ਸਕੀਮ ਆਉਂਦੀ ਸੀ ਪਹਿਲਾਂ 21000 ਸੀ ਫਿਰ 31000 ਹੋ ਗਈ ਅਸੀਂ 51 ਕਰਤੀ ਉਹ ਵੀ ਬੰਦ ਕਰਤੀ ਆ 4 ਸਾਲ ਤੋਂ ਗਰੀਬ ਨੂੰ ਹਰ ਪਾਸੇ ਤੇ ਲੁੱਟ ਰਹੇ ਐਰ ਕੁੱਟ ਰਹੇ ਐ ਗਰੀਬ ਗਰੀਬ ਹੁੰਦਾ ਜਾਇ ਜਾਂਦਾ ਤੇ ਆ ਜਿਹੜੇ ਕਾਲੇ ਅੰਗਰੇਜ਼ ਆਏ ਬਈ ਦਿੱਲੀ ਤੇ ਇਹ ਪੰਜਾਬ ਨੂੰ ਲੁੱਟ ਲੁੱਟ ਕੇ ਲੈ ਜਾ ਰਹੇ ਮੈਂ ਪਹਿਲਾਂ ਕਿਹਾ ਸੀ ਕਿ ਆਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ ਤੁਸੀਂ ਪੰਜਾਬ ਪੜਾਉਣ ਲੱਗੇ ਆ ਲੇਕਿਨ ਲੋਕਾਂ ਨੇ ਸਮਝਿਆ ਨਹੀਂ ਲੋਕ ਨਹੀਂ ਮੰਨੇ ਮੈਂ ਕਿਹਾ ਕਿ ਈਸਟ ਇੰਡੀਆ ਕੰਪਨੀ ਆਈ ਸੀ ਉਹਨੇ ਬਾਅਦ ਵਿੱਚ ਅੰਗਰੇਜ਼ਾਂ ਨੇ ਇੱਥੇ ਕਬਜ਼ਾ ਕਰ ਲਿਆ ਆ ਕਾਲੇ ਅੰਗਰੇਜ਼ ਕੇਜਰੀਵਾਲੂ ਨਹੀਂ ਆ ਗਏ ਇਹ ਵੀ ਇੱਥੇ ਕਬਜ਼ਾ ਕਰਨਗੇ ਅੱਜ ਆਪਣੇ ਵਾਲਾ ਜਿਹੜਾ ਧੂ ਧੂ ਹੈ ਨਾ ਭਗਵੰਤ ਮਾਨ ਇਹਦੀ ਤਾਂ ਚੱਲਦੀ ਹੋ ਕੋਈ ਨਹੀਂ ਹੈ ਕੋਈ ਨਹੀਂ ਪੁੱਛਦਾ ਇਹਨੂੰ ਸਾਰਾ ਕੁਝ ਕੇਜਰੀਵਾਲ ਦੇ ਹੱਥ 'ਚ ਹੈ ਤੇ ਕੇਜਰੀਵਾਲ ਪੰਜਾਬ ਨੂੰ ਲੁੱਟ ਲੁੱਟ ਕੇ ਲੈ ਜਾ ਰਿਹਾ ਹੈ ਕਹਿੰਦਾ ਸੀ 50000 ਕਰੋੜ ਰੁਪਇਆ ਸਾਲ ਦੀ ਰੇਤੇ ਚੋਂ ਆਮਦਨ ਹੋਊਗੀ ਸਰਕਾਰ ਨੂੰ ਮਾਂ ਦੇ ਪੁੱਤਾਂ ਨੇ 4 ਸਾਲ ਚ ਰੇਤੇ ਦੀ ਕੋਈ ਪਾਲਿਸੀ ਨਹੀਂ ਬਣਾਈ ਰੇਤਾ ਠੇਕੇ ਪਰ ਇਹਨੇ ਦਿੱਤਾ ਰੇਤਾ ਮਿਲਦਾ ਹੈ ਲੇਕਿਨ ਰਾਤਾਂ ਨੂੰ ਉੱਥੇ ਦੇ ਪੱਟ ਕੇ ਲਿਆਉਂਦੇ ਦਰਿਆ ਤੇ ਅੱਜ ਜਿਹੜਾ 5.5 ਰੁਪਏ ਰੇਤਾ ਮਿਲਦਾ ਸੀ ਅੱਜ 26 ਰੁਪਏ ਮਿਲ ਰਿਹਾ ਹਰ ਪਾਸੇ ਮਾਰ ਪੈ ਗਈ ਹੈ ਉਹ ਪੰਜਾਬੀ ਆਪਣੀ ਪਗੜੀ ਸੰਭਾਲੋ ਇਹ ਸਾਨੂੰ ਲੁੱਟ ਲੁੱਟ ਕੇ ਲੈ ਜਾ ਰਿਹਾ ਹੈ ਪਗੜੀ ਸੰਭਾਲ ਪੰਜਾਬੀਆ ਪਗੜੀ ਸੰਭਾਲ ਓਏ ਕੇਜਰੀਵਾਲ ਉਹਨੇ ਤੇਰਾ ਲੈ ਚੱਲੇ ਲੁੱਟ ਲੁੱਟ ਕੇ ਮਾਲ ਓਏ ਹਰ ਤਰ੍ਹਾਂ ਪੰਜਾਬ ਨੂੰ ਲੁੱਟ ਰਿਹਾ ਹੈ ਦੋਵੇਂ ਹੱਥੀ ਕੇਜਰੀਵਾਲ ਐਂਡ ਕੰਪਨੀ ਇਸ ਕਰਕੇ ਆ ਜਿਹੜਾ ਭਗਵੰਤ ਮਾਨ ਹੈ ਇਦੇ ਪਤਾ ਨਹੀਂ ਕਿਆ ਖੁਰਕ ਹੁੰਦੀ ਐ ਜਦ ਦੇਖਦਾ ਸਿੱਖ ਕੌਮ ਦੇ ਖਿਲਾਫ ਬੋਲੂਗਾ ਜਦ ਦੇਖਦਾ ਜਥੇਦਾਰ ਸਾਹਿਬ ਅਕਾਲ ਤਖਤ ਦੇ ਖਿਲਾਫ ਬੋਲੇਗਾ ਜਦ ਦੇਖਦਾ ਐ ਜੀਪੀਸੀ ਦੇ ਖਿਲਾਫ ਬੋਲੇਗਾ ਸਿੱਖ ਕੌਮ ਇੱਕ ਸੋਚੀ ਸਮਝੀ ਸ਼ਾਹਦ ਦੇ ਨਾਲ ਭਗਵੰਤ ਮਾਨ ਦੇ ਰਾਹੀ ਆਰਐਸਐਸ ਤੇ ਕੇਜਰੀਵਾਲੂ ਨਹੀਂ ਸਿੱਖ ਕੌਮ ਦੀਆਂ ਸਤਾਪਤ ਸੰਸਥਾਵਾਂ ਨੂੰ ਢਾਹ ਲਾਰੇ ਸਤਕਾਰਯੋਗ ਵੀਰੋ ਅਕਾਲ ਤਖਤ ਸਾਹਿਬ ਉਹ ਗੱਦੀ ਹੈ ਜਿਹੜੀ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਵਖੀ ਹੈ ਅਕਾਲ ਤਖਤ ਸਾਹਿਬ ਉਹ ਗੱਦੀ ਹੈ ਜਿਹਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਪੇਸ਼ ਹੋਇਆ ਔਰ ਉਹਦੇ ਜਥੇਦਾਰ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਵੀ ਕੋੜੇ ਮਾਰਨ ਦਾ ਹੁਕਮ ਦਿੱਤਾ ਸਿੱਖ ਕੌਮ ਦੀ ਆਨ ਬਾਨਰ ਸ਼ਾਨ ਹੈ